ਆਪਣਾ ਹੀ ਜਿੱਦਾਂ ਟਰੱਕਿੰਗ ਦਾ ਬਿਜ਼ਨਸ ਹੈ ਜਿੱਦਾਂ, ਤੇ ਉਹਦੇ ਵਿੱਚ ਜਿੱਦਾਂ ਬਿਜ਼ੀ ਆ। ਤੇ ਹੁਣ ਦੋ ਬੱਚੇ ਆ ਮੇਰੇ, ਤੇ ਉਹਨਾਂ ਦੀ ਪੜ੍ਹਾਈ ਲਿਖਾਈ ਦਾ। ਹੁਣ ਮੁੰਡਾ ਮੇਰਾ ਹੋ ਗਿਆ 20 ਸਾਲ ਤੋਂ, 20 ਸਾਲ ਦਾ ਹੋ ਗਿਆ ਜੀ, ਤੇ 21ਵਾਂ ਲੱਗ ਗਿਆ ਉਹਨੂੰ। ਤੇ ਮੈਂ ਉਹਨੂੰ ਹੱਸਦਾ ਹੁੰਦਾ, ਮੈਂ ਕਿਹਾ ਵੀ ਮੈਂ 20, ਸਾਢੇ 20 ਸਾਲ ਦਾ ਸੀ ਜਦੋਂ ਮੈਂ ਕੈਨੇਡਾ ਕਬੱਡੀ ਖੇਡਣ ਆ ਗਿਆ, ਤੇ ਤੂੰ ਓਡਾ ਹੋ ਗਿਆ, ਫਿਰ ਮੈਨੂੰ ਵੀ ਹੁੰਦਾ ਵੀ ਇਹ ਵੀ ਹੁਣ ਜ਼ਿੰਮੇਵਾਰੀਆਂ ਚੱਕਣ ਜੋਗਾ ਹੋ ਗਿਆ। ਬਸ ਘਰ ਦੇ ਕੰਮਾਂ ਕਾਰਾਂ 'ਚ ਹੀ ਬਿਜ਼ੀ ਰਿਹਾ ਕਰਕੇ ਥੋੜ੍ਹਾ ਜਿਹਾ ਕਬੱਡੀ ਤੋਂ ਪਿੱਛੇ ਰਿਹਾ, ਪਰ ਹੁਣ 2-3 ਸਾਲ ਤੋਂ ਫੇਰ ਕਬੱਡੀ ਦੇ ਵਿੱਚ ਇਨਵੋਲਵ ਮੈਂ ਪੂਰੀ ਤਰ੍ਹਾਂ ਆਪਾਂ ਨਾ। ਹਰਜੀਤ ਭਾਜੀ ਮੈਨੂੰ ਬਹੁਤ ਵਧੀਆ ਲੱਗਦੇ ਹੁੰਦੇ ਸੀ। ਜਦੋਂ ਪਿੰਡ ਵੀ ਆਏ ਉਹ, ਤੇ ਮੈਂ ਉਹਨਾਂ ਦੇ ਲਾਗੇ ਖੜ੍ਹ ਕੇ ਦੇਖਣਾ ਉਹਨਾਂ ਨੂੰ, ਤੇ ਮੈਂ ਮਨ 'ਚ ਸੋਚਣਾ ਵੀ ਕਦੀ ਅਸੀਂ ਵੀ ਇੱਦਾਂ ਦੇ ਤਕੜੇ ਹੋਵਾਂਗੇ, ਵੀ ਇੰਨੀ ਦੁਨੀਆ ਉਹਨੂੰ ਆਸੇ-ਪਾਸੇ ਦੇਖਦੀ ਆ। ਤੇ ਉਹ ਛੇਤੀ ਪਰਮਾਤਮਾ ਨੇ ਮੇਰੀ ਉਹ ਜਿੱਦਾਂ ਸੁਣ ਲਈ, ਪੂਰੀ ਕਰ ਦਿੱਤੀ। ਤੇ ਚਲੋ ਮੈਂ ਚਾਹੁੰਦਾ ਸੀ ਵੀ ਜਿੱਦਾਂ ਉਹਨਾਂ ਦੇ ਨਾਲ ਜ਼ਿਆਦਾ ਲੰਮੇ ਮੈਚ ਖੇਡਾਂ। ਉਹਨਾਂ ਦੀ ਜਿੱਦਾਂ ਡੈਥ ਹੋ ਗਈ, ਉਹ ਬਹੁਤ ਮਾੜਾ ਟਾਈਮ ਹੋਇਆ ਸੀਗਾ ਉਦੋਂ, ਤੇ ਉਹੀ ਮੇਰੇ ਆਈਡਲ ਸੀਗੇ ਜਿੱਦਾਂ ਹੀ। ਰੇਡਰਾਂ ਵਿੱਚ ਆਪਣੇ ਗਾਖਲਾਂ ਤੋਂ ਮਾਨੀ ਭਾਜੀ ਹੁੰਦਾ ਹੈਗਾ ਬਈ, ਉਹਨਾਂ ਦੀਆਂ ਵੀਡੀਓ ਹੈ ਨਹੀਂ ਗੀਆਂ, ਤੇ ਅਸੀਂ ਤਾਂ ਦੇਖਿਆ ਆ ਵੀ ਉਹ ਬੰਦਾ ਇਕੱਲਾ ਹੀ ਸਵੇਰ ਤੋਂ ਲਾ ਕੇ ਸ਼ਾਮ ਤੱਕ ਹੰਭਾਉਣਾ। ਤੁਸੀਂ ਮੈਨੂੰ ਕਹਿ ਦਿੰਦੇ ਆ ਨਾ ਵੀ ਤੂੰ ਦੋ ਦੋ ਕਿੱਦਾਂ ਪਾ ਜਾਂਦਾ ਸੀ, ਤੇ ਮੈਂ ਜੇ ਕਿਤੇ ਭਾਜੀ ਹੁਣ ਮਿਲੇ ਮੈਨੂੰ, ਇੰਗਲੈਂਡ 'ਚ ਰਹਿੰਦੇ, ਮੈਂ ਉਹਨਾਂ ਨੂੰ ਪੁੱਛਾਂ ਵੀ ਤੁਸੀਂ ਕਿੱਦਾਂ ਪਾਉਂਦੇ ਸੀਗੇ। ਤੇ ਮੈਨੂੰ ਲੱਖਾ ਭਾਜੀ ਵਧੀਆ ਲੱਗਦਾ ਸੀ ਉਦੋਂ। ਬਾਕੀ ਹੋਰ ਸੀਨੀਅਰ ਪਲੇਅਰ ਕਾਫੀ ਸੀਗੇ, ਹੁਣ ਜਿੱਦਾਂ ਕਿ ਨਾਂ ਨਾ ਲਿਆ ਹੋਵੇ ਤਾਂ ਫਿਰ ਗੁੱਸਾ ਨਾ ਕਰਿਓ, ਸਾਰੇ ਬਹੁਤ ਵਧੀਆ ਉਸ ਟਾਈਮ ਲੱਗਦੇ ਸੀਗੇ। 98 ਦੇ ਵਿੱਚ ਨਾ ਮੈਂ ਇੱਥੋਂ ਗਿਆ ਸੀਗਾ ਉਦੋਂ ਕੈਨੇਡਾ ਕਬੱਡੀ ਭਾਰੀ ਦੀ, ਚਲੋ ਸ਼ੁਰੂ ਤੋਂ ਹੀ ਆ, ਮੈਂ ਆਪਣੇ ਹਿਸਾਬ ਨਾਲ ਵਧੀਆ ਸੀ ਇੱਥੇ, ਪਰ ਉੱਥੇ ਘਾਹ ਵਾਲੀਆਂ ਗਰਾਊਂਡਾਂ ਕਰਕੇ ਮੈਂ ਬਾਹਲਾ ਵਧੀਆ ਨਹੀਂ ਖੇਡਿਆ, ਮਾੜਾ ਹੀ ਖੇਡਿਆ, ਯਾਨੀ ਕਿ 50% ਖੇਡਿਆ ਹੋਊਗਾ। ਉਹਨਾਂ ਟਾਈਮਾਂ 'ਚ ਹਰਜੀਤ ਭਾਜੀ ਦੀ ਡੈਥ ਹੋ ਗਈ ਸੀਗੀ, ਤੇ ਰੇਡੀਓ ਤੇ ਚੱਲ ਪਿਆ ਵੀ ਇੱਕ ਨਵਾਂ ਦੂਜਾ ਹਰਜੀਤ ਜੰਮ ਪਿਆ ਆ। ਚਲੋ ਆਪਣੇ ਆਪ ਨੂੰ ਪਤਾ ਹੁੰਦਾ ਬੰਦੇ ਨੂੰ ਵੀ ਓਡੇ ਲੈਵਲ ਤੇ ਤਾਂ ਨਹੀਂ ਸੀਗੇ ਅਸੀਂ। ਤੇ ਜਦੋਂ ਕਾਫੀ ਜਿੱਦਾਂ ਬੋਲਿਆ, ਤੇ ਜਦੋਂ ਮੈਂ ਖੇਡਿਆ ਉੱਥੇ ਮੈਚ ਲੱਗਾ ਮਾੜਾ, ਤੇ ਲੋਕਾਂ ਨੇ ਬੜੀ ਹੂਟਿੰਗ ਕੀਤੀ। ਉਹ ਚੀਜ਼ਾਂ ਮੇਰੇ ਦਿਮਾਗ ਤੇ ਘਰ ਕਰ ਗਈਆਂ ਜਿੱਦਾਂ। ਹੁਣ ਉਹਦਾ ਕਰਕੇ ਫਿਰ ਮੈਂ ਡਬਲ ਐਕਸਰਸਾਈਜ਼ ਸ਼ੁਰੂ ਕਰਕੇ ਫਿਰ ਮੈਂ ਇੰਡੀਆ ਪੰਜਾਬ ਆਇਆ, ਪੰਜਾਬ ਮੈਚ ਖੇਡੇ ਵਧੀਆ ਜਿੱਦਾਂ। ਉਹ ਤੋਂ ਬਾਅਦ ਹੌਲੀ ਹੌਲੀ ਚੱਲਦਾ ਚੱਲਦਾ ਫਿਰ 99 ਦੇ ਵਿੱਚ ਉਹੀ ਜਿਹੜੇ ਬੰਦੇ ਹੂਟਿੰਗ ਕਰਦੇ ਸੀਗੇ, ਉਹੀ ਕਹਿਣ ਲੱਗ ਪਏ ਵਾਕਈ ਵੀ ਚਲੋ ਇਹਦਾ ਪਹਿਲਾ ਸਾਲ ਸੀਗਾ ਵੀ ਹੋਈ ਜਾਂਦਾ ਹਰੇਕ ਨਾਲ। ਉਹ ਤੋਂ ਬਾਅਦ 'ਚ ਫਿਰ ਸਾਰਿਆਂ ਨੇ ਪਿਆਰ ਬੜਾ ਦਿੱਤਾ ਜੀ। ਉਦੋਂ 98 'ਚ ਸਾਰੇ ਵਧੀਆ, ਹਰਜੀਤ ਭਾਈ ਹੋਣੀ ਆ, ਜੰਜੂ ਹੋਣੀ, ਬੱਟ ਹੋਣੀ, ਜਿੱਦਾਂ 98 ਦੇ ਹਿਸਾਬ ਨਾਲ ਤਾਂ ਜਿੱਦਾਂ ਮੈਨੂੰ ਸਾਰਿਆਂ ਤੋਂ ਟੱਫ ਲੱਗਦਾ ਹੈਗਾ। ਆਪਣੇ ਤੀਰਥ ਹੋਣੀ ਭਾਜੀ ਹੋਣੀ ਹੁੰਦੇ ਹੈਗੇ ਆ, ਜਤਿੰਦਰ ਹੋਣੀ ਹੁੰਦੇ ਸੀ, ਵੀਰਾ ਸਿੱਧਵਾਲਾ ਹੁੰਦਾ ਹੈਗਾ। ਵੱਡੇ ਵੱਡੇ ਜਾਫੀ ਹੁੰਦੇ, ਹੁਣ ਹੈਗੇ ਆ ਜਾਫੀ ਚਲੋ, ਪਰ ਬਾਹਲੇ ਵੱਡੇ ਨਹੀਂ ਹੈਗੇ ਜਿੱਦਾਂ ਪਾਲੇ ਵਰਗੇ ਸਾਰੇ ਦੇ ਲਓ। ਹੁਣ ਪਾਲਾ ਦੇ ਲਓ ਦੇ ਨਾਲ ਬਾਕੀ ਹੋਰ ਵੀ ਖੇਡਦੇ ਆ, ਇਕੱਲੇ ਲੱਗਦਾ, ਐਕਸਟਰਾ ਲੱਗਦਾ, ਲੋਕਾਂ ਦੀ ਖਿੱਚ ਦਾ ਕੇਂਦਰ ਵੀ ਆ ਉਹ, ਦੇਖਦੇ ਵੀ ਆ ਸਾਰੇ ਉਹਨੂੰ। ਕੀ ਵਾ ਫਰਕ ਤਾਂ ਮੈਨੂੰ ਤਾਂ ਬਾਹਲਾ ਐਵੇਂ ਲੱਗਦਾ ਨਾ ਹੈਗਾ ਵੀ ਇੱਦਾਂ ਵੀ ਹੁਣ ਮੈਚ ਹੋਣ ਲੱਗ ਪਏ ਬਾਹਲੇ, ਪਲੇਅਰ ਨੂੰ ਰੈਸਟ ਘੱਟ ਮਿਲਦੀ ਆ। ਤੇ ਅਕੈਡਮੀਆਂ ਦੇ ਮੈਚ ਹੁੰਦੇ ਉਦੋਂ ਹੁੰਦੇ ਤਾਂ ਵੀ ਮੈਚ ਹੁੰਦੇ, ਸਾਰੇ ਪਲੇਅਰ ਖੇਡਦੇ ਸੀਗੇ। ਹੁਣ ਕਈ ਵਾਰੀ ਤੇ ਵਧੀਆ ਪਲੇਅਰ ਮਿਸ ਹੋ ਜਾਂਦਾ, ਫਿਰ ਲੋਕੀ ਕਹਿ ਦਿੰਦੇ ਆ ਵੀ ਆਇਆ ਨਹੀਂ। ਹੁਣ ਪਲੇਅਰ ਦੀ ਵੀ ਮਜਬੂਰੀ ਹੋ ਜਾਂਦੀ ਆ, ਰੋਜ਼ ਖੇਡਣਾ ਵੀ ਔਖਾ ਆ। ਤੇ ਇਹੀ ਫਰਕ ਲੱਗਦਾ, ਬਾਕੀ ਸਾਰਾ ਕੁਝ ਸੇਮ ਹੀ ਚੱਲੀ ਜਾਂਦਾ, ਵਧੀਆ ਚੱਲੀ ਜਾਂਦਾ। ਹੁਣ ਦੇ ਹਿਸਾਬ ਨਾਲ ਹੁਣ ਵਧੀਆ ਕਬੱਡੀ ਆ, ਆਪਣੇ ਹਿਸਾਬ ਨਾਲ ਪਹਿਲਾਂ ਵਧੀਆ ਸੀ, ਜੋ ਫਿੱਡੂ ਭਾਜੀ ਹੋਣੀ ਖੇਡਦੇ, ਹਰਜੀਤ ਭਾਜੀ ਹੋਣੀ, ਉਹ ਉਦੋਂ ਉਹਨਾਂ ਹਿਸਾਬ ਨਾਲ ਵਧੀਆ ਹੈਗੀ ਜੀ। ਹਾਂਜੀ, ਮੈਂ ਤਾਂ ਇਹੀ ਕਹਿਣਾ ਜੀ ਬਿਲਕੁਲ ਹੋਣੇ ਚਾਹੀਦੇ ਆ। ਕਈ ਮਾਵਾਂ ਦੇ ਪੁੱਤ ਦੁਨੀਆ ਤੋਂ ਚਲੇ ਗਏ ਆ ਇਹਨਾਂ ਚੀਜ਼ਾਂ ਕਰਕੇ ਵੀ। ਹੁਣ ਨਾਂ ਤਾਂ ਨਹੀਂ ਕਿਸੇ ਦਾ ਲੈਣਾ ਚਾਹੀਦਾ, ਪਰ ਜੇ ਹੋਣਗੇ ਕਬੱਡੀ ਨਿਰੋਲ ਹੋ ਜੂ। ਮੇਰੇ ਕਹੇ ਤੇ ਜਿੱਦਾਂ ਵੀ ਬਾਹਲਾ ਨਹੀਂ ਪਤਾ ਲੱਗਣਾ, ਪਤਾ ਹੀ ਆ ਸਾਰਿਆਂ ਨੂੰ ਕੀ ਕੁ ਹੋ ਰਿਹਾ। ਮੈਂ ਤਾਂ ਸਾਰਿਆਂ ਨੂੰ ਅਪੀਲ ਹੀ ਕਰਦਾ, ਪਲੇਅਰਾਂ ਨੂੰ ਵੀ, ਵੀ ਜੇ ਕਿਤੇ ਟੈਸਟ ਹੁੰਦਾ ਪਲੀਜ਼ ਸਾਰੇ ਕਰਾਓ।